ਆਹ ਦੇਖੋ ਜੀ, ਸਵੇਰ ਦੇ ਫੇਰਦੇ ਆ ਜੀ। ਅਸੀਂ ਸਵੇਰ ਦੇ ਫੇਰਦੇ ਆ ਜੀ ਪਲਟਾਵੇਂ ਹਲ। ਮੈਂ ਤੇ ਮੇਰਾ ਭਾਈ, ਚਾਚੂ, ਅਸੀਂ ਚਾਹ ਲੈ ਕੇ ਆਏ ਤੇ ਸ਼ਾਮ ਦੀ ਜੀ। ਆਹ ਦੇਖੋ ਜੀ, ਟਰੈਕਟਰ ਚੱਲਦਾ ਜੀ। ਆਹ ਦੇਖੋ ਜੀ, ਆਹ ਦੇਖੋ ਕਿੰਨੇ ਵਧੀਆ ਕੰਮ ਕਰਦੇ ਆ ਜੀ। ਆਹ ਦੇਖੋ ਮੋੜਨ ਲੱਗੇ। ਆਹ ਦੇਖੋ ਜੀ, ਆਹ ਦੇਖੋ ਜੀ, ਅਸੀਂ ਅੱਜ ਸਵੇਰ ਦੇ ਪਲਟਾਵੇਂ ਹਲ ਫੇਰਦੇ ਆ ਜੀ। ਅਸੀਂ ਮੈਂ ਤੇ ਕਰਨ ਸਵੇਰ ਦੇ ਚੱਲਦਾ ਟਰੈਕਟਰ ਆ ਪਲਟਾਵੇਂ ਹਲ ਜੀ। ਆ ਕਰਨ ਤੇ ਮੈਂ ਆਹ ਸ਼ਾਮ ਨੂੰ ਹੁਣ ਚਾਹ ਲੈ ਕੇ ਆ।
ਹਾਂਜੀ
ਉਹ ਦੇਖੋ ਜੀ, ਟਰੈਕਟਰ ਚੱਲਦਾ ਜੀ।
ਜੀ।
ਉਹ ਦੇਖੋ ਜੀ, ਟਰੈਕ ਟਰੈਕਟਰ ਚੱਲਦਾ ਜੀ।
ਜੀ।
ਤੂੰ ਚੁੱਪ ਕਰ ਜਾ। ਉਹ ਦੇਖੋ ਜੀ, ਸਵੇਰ ਦਾ ਟਰੈਕਟਰ ਫੇਰਦੇ, ਅਸੀਂ ਸ਼ਾਮ ਦੀ ਚਾਹ ਲੈ ਕੇ ਆਏ ਆ ਜੀ।
ਹਾਂਜੀ।
ਆਹ ਦੇਖੋ ਜੀ,
ਆਹ ਦੇਖੋ ਜੀ ਟਰੈਕਟਰ।
ਉਹ ਦੇਖੋ ਜੀ, ਚੱਲਦਾ ਟਰੈਕਟਰ ਸਵੇਰ ਦਾ ਚੱਲਦਾ। ਉਹ ਦੇਖੋ ਜੀ, ਟਰੈਕਟਰ ਚੱਲਦਾ ਜੀ। ਉਹ ਦੇਖੋ ਜੀ, ਉਹ ਦੇਖੋ ਜੀ, ਟਰੈਕਟਰ ਚੱਲਦਾ ਜੀ। ਉਹ ਅੱਗੇ ਤੇ ਮੁੜੂਗਾ ਜੀ ਪਲਟਾਵੇਂ ਹਲਾਂ ਨਾਲ ਹੀ। ਉਹ ਦੇਖੋ ਜੀ, ਉਹ ਦੇਖੋ ਜੀ, ਆਹ ਦੇਖੋ ਮੇਰਾ ਭਾਈ, ਆਹ ਦੇਖੋ ਆਹ ਮੇਰਾ ਚਾਚੂ। ਅਸੀਂ ਚਾਹ ਫੜਾਉਣ ਆਏ ਤੇ ਜੀ। ਉਹ ਬੈਠੇ ਮੇਰੇ ਚਾਚੂ ਉਹ ਮੋਟਰ ਤੇ, ਉਹ ਮੇਰਾ ਡੈਡੀ ਬੈਠਾ ਟਰੈਕਟਰ ਤੇ ਜੀ। ਆਹ ਦੇਖੋ ਜੀ, ਆਹ ਕਿੰਨੇ ਵਧੀਆ ਬਣਾਤੇ, ਹੇਠਲੀ ਮਿੱਟੀ ਉੱਪਰ ਕਰਤੀ ਜੀ, ਹੇਠਲੀ ਉੱਪਰਲੀ ਮਿੱਟੀ ਹੇਠਾਂ ਕਰਤੀ। ਆਹ ਦੇਖੋ ਜੀ, ਉਹ ਦੇਖੋ ਜੀ, ਉਹ ਉੱਪਰਲੇ ਦੋ ਕਿੱਲੇ ਇੱਕ ਐਨ ਵਧੀਆ ਬਣਾਤਾ ਜੀ। ਉਹ ਦੇਖੋ ਸਵੇਰ,
ਉਹਦੇ ਦੇ ਤੋਂ ਸਾਡਾ ਗੇਟ ਥੱਲੇ ਜੀ।
ਚੁੱਪ ਕਰ ਜਾ। ਉਹ ਦੇਖੋ ਜੀ, ਸਵੇਰ ਦੇ ਉੱਥੇ ਟਰੈਕਟਰ ਲੱਗਿਆ, ਹੁਣ ਸ਼ਾਮ ਦੀ ਅਸੀਂ ਚਾਹ ਲੈ ਕੇ ਆਏ। ਆਹ ਦੇਖੋ ਜੀ, ਐਨ ਲੱਗਦਾ ਹੁਣ ਬਣ ਗਈ ਗੱਲ। ਹੁਣ ਕੱਲ੍ਹ ਨੂੰ ਹਲ ਫੇਰ ਕੇ ਜੀ, ਫੇਰ ਕੇ ਫਿਰ ਆ ਸੁਹਾਗਾ ਤਵੀਆਂ ਫੇਰ ਕੇ ਜੀ, ਫੇਰ ਫਿਰ ਪੱਧਰਾ ਕਰ ਦੇਣਾ ਜੀ। ਪੱਧਰਾ ਕਰਕੇ ਜੀ ਅਸੀਂ ਨੇ ਫਿਰ ਕਣਕ ਦਾ ਛਿੱਟਾ ਦੇ ਕੇ ਜੀ ਫੇਰ ਖੇਤ ਵਾਹੁਣੇ ਜੀ, ਫੇਰ ਪੱਧਰਾ ਕਰ ਦੇਣਾ ਜੀ ਸੁਹਾਗੇ ਨਾਲ ਹੀ। ਆਹ ਦੇਖੋ ਜੀ, ਟਰੈਕਟਰ ਚੱਲਦਾ। ਆਹ ਦੇਖੋ ਜੀ, ਦੇਖੋ।
ਛਿੱਪ ਪੈ ਗਈ ਆ, ਦੇਖੋ ਜੀ।
ਚੁੱਪ ਕਰ ਜਾ ਕੁੱਤਿਆ। ਉਹ ਦੇਖੋ ਜੀ, ਉਹ ਮੋੜਨ ਲੱਗਿਆ ਡੈਡੀ। ਉਹ ਦੇਖੋ ਜੀ,
ਇੱਧਰ ਤਾਂ ਕਿੰਨਾ ਠੰਡਾ ਇਹ।
ਆਹ ਦੇਖੋ ਜੀ, ਆਉਣ ਲੱਗਿਆ ਡੈਡੀ।
ਦੀਦੀ, ਉਧਰ ਨੂੰ ਆਈ।
ਉਹ ਦੇਖੋ ਜੀ, ਆ ਰਿਹਾ ਟਰੈਕਟਰ। ਸਵੇਰ ਦੀ ਸਵੇਰ ਦੇ ਚਲਾਉਂਦੇ ਆ ਟਰੈਕਟਰ। ਅੱਛਾ, ਰਾਤ ਹੋ ਜਾਣੀ ਫਿਰ ਬਾਕੀ ਫਿਰ ਸਵੇਰ ਦੇ ਪਲਟਾਵੇਂ ਵਾਲੇ ਫਿਰ ਥੋੜੇ ਕੁ ਕੱਲ੍ਹ ਨੂੰ ਫੇਰਨੇ ਕਿੱਲੇ ਦੋ ਕਿੱਲੇ ਸੀ।
ਸ਼ੇਰ ਦੇ ਤਾਮੇ ਹਾਲ ਫੇਰਦੇ ਆ।
ਉਹ ਦੇਖੋ ਜੀ, ਉਹ ਨਾਲ ਟਰੈਕਟਰ ਚੱਲਦਾ ਜੀ ਬਜਾ।
ਇਹ ਤਾਂ ਨਾ ਤਾਨਾ ਪੈਂਦਾ ਏ।
ਉਹ ਦੇਖੋ ਬਿਜਾਈ ਚੱਲਦੀ ਜੀ ਉਹ ਟਰੈਕਟਰ ਦੀ। ਉਹ ਦੇਖੋ, ਉਹ ਟਰੈਕਟਰ ਦੀ ਬਿਜਾਈ ਚੱਲਦੀ ਜੀ। ਉਹ ਦੇਖੋ ਜੀ, ਟਰੈਕਟਰ ਦੀ ਬਿਜਾਈ ਚੱਲਦੀ ਮਸ਼ੀਨ ਵਾਲੀ। ਆਹ ਦੇਖੋ ਜੀ ਤੂੰ, ਉਹ ਦੇਖੋ ਟਰੈਕਟਰ ਆ ਗਿਆ ਜੀ। ਉਹ ਦੇਖੋ ਜੀ ਟਰੈਕਟਰ।